ਜਿਹੜੀ ਇੱਕ ਮੀਟਿੰਗ ਰੱਖੀ ਗਈ ਆ, ਕੀ ਮੁੱਦਾ ਰਿਹਾ?
ਐਸਸੀ ਵਿੰਗ ਦੀ ਮੀਟਿੰਗ ਤਾਂ ਕਿ ਸਾਡੀਆਂ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਇਹਦੇ ਮੱਦੇਨਜ਼ਰ ਉਸ ਚੋਣ ਮੁਹਿੰਮ ਨੂੰ ਹੋਰ ਤੇਜ਼ ਕਰਨ ਦੇ ਲਈ ਅੱਜ ਮੀਟਿੰਗ ਰੱਖੀ ਗਈ ਹੈ। ਸਾਡੇ ਜਿਹੜੇ ਸਾਰੇ ਵਲੰਟੀਅਰ ਨੇ, ਇਹ ਪਿੰਡ-ਪਿੰਡ ਜਾਣਗੇ, ਘਰ-ਘਰ ਜਾਣਗੇ, ਲੋਕਾਂ ਨੂੰ ਆਮ ਆਦਮੀ ਪਾਰਟੀ ਦੀਆਂ ਪ੍ਰਾਪਤੀਆਂ ਬਾਰੇ ਦੱਸਣਗੇ ਜਿਹੜੇ ਅਸੀਂ 2 ਸਾਲ 'ਚ ਕੀਤੇ ਨੇ, ਤਾਂ ਕਿ ਜਿਹੜੀ ਸਾਡੀ ਇਹ ਲੋਕ ਸਭਾ ਦੀ ਸੀਟ ਹੈ, ਸਾਡੇ ਗੁਰਪ੍ਰੀਤ ਸਿੰਘ ਜੀਪੀ ਜੀ, ਉਹਨਾਂ ਨੂੰ ਐਮਪੀ ਬਣਾ ਕੇ ਅਸੀਂ ਲੋਕ ਸਭਾ 'ਚ ਭੇਜ ਸਕੀਏ।
ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਤੁਸੀਂ ਲੈ ਕੇ ਲੋਕਾਂ ਦੇ ਰੂਬਰੂ ਹੋਣਗੇ ਤਾਂ ਜੋ ਕਿ ਲੋਕ ਤੁਹਾਨੂੰ ਫਤਵਾ ਦੇ ਸਕਣ?
ਦੇਖੋ, ਅਸੀਂ 2 ਸਾਲਾਂ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਨੇ। ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿਸਾਨਾਂ ਨੂੰ 24 ਘੰਟੇ ਬਿਜਲੀ ਪ੍ਰੋਵਾਈਡ ਕੀਤੀ ਹੈ, ਜਿਸ ਤਰੀਕੇ ਦੇ ਨਾਲ ਮੁਹੱਲਾ ਕਲੀਨਿਕ ਬਣੇ ਨੇ, ਜੇ ਤੁਸੀਂ ਦੇਖੋ ਕਿ ਪਾਇਲ ਹਲਕੇ ਦੀਆਂ ਬਹੁਤ ਸਾਰੀਆਂ ਜਿਹੜੀਆਂ ਮੇਨ ਸੜਕਾਂ ਨੇ ਉਹ ਬਹੁਤ ਵਧੀਆ ਬਣੀਆਂ ਨੇ। ਇਸ ਤੋਂ ਇਲਾਵਾ ਸਾਡੇ ਪਿੰਡਾਂ ਦੇ ਜਿਹੜੇ ਸਕੂਲ ਨੇ ਉਹਨਾਂ ਦਾ ਵਿਕਾਸ ਹੋਇਆ, ਸਾਡੇ ਮੁਹੱਲਾ ਕਲੀਨਿਕ ਬਣੇ ਨੇ, ਲੋਕਾਂ ਨੂੰ 600 ਯੂਨਿਟ ਬਿਜਲੀ ਆ ਉਹ ਫ੍ਰੀ ਮਿਲ ਰਹੀ ਹੈ। ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣਗੇ ਤੇ ਜਿਹੜੇ ਕਰੇ ਨੇ ਉਹਨਾਂ ਦੇ ਆਧਾਰ ਤੇ ਪਿੰਡ ਲੋਕਾਂ ਦੇ ਵਿੱਚ ਇਹ ਦੇਖਿਆ ਜਾ ਰਿਹਾ ਕਿ ਬਿਨਾਂ ਸਿਫਾਰਸ਼ ਤੋਂ ਨੌਕਰੀਆਂ ਮਿਲ ਰਹੀਆਂ ਨੇ। ਹਰੇਕ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਨੌਕਰੀਆਂ ਤਕਰੀਬਨ ਮਿਲੀਆਂ ਨੇ। ਇਹੀ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ, ਤੁਸੀਂ ਜਾਓ, ਆਪਾਂ ਲੋਕਾਂ ਦੇ ਵਿੱਚ ਜਾਈਏ ਔਰ ਲੋਕਾਂ ਨੂੰ ਦੱਸੀਏ ਔਰ ਜਿਹੜੀ ਮੋਦੀ ਸਰਕਾਰ, ਜਿਹੜੀ ਕੇਂਦਰ ਦੀ ਸਰਕਾਰ ਸਾਡੇ ਪੰਜਾਬ ਦੇ ਨਾਲ ਧੱਕਾ ਕਰ ਰਹੀ ਆ, ਸਾਡੀ ਪਾਰਟੀ ਨਾਲ ਧੱਕਾ ਕਰ ਰਹੀ ਆ, ਉਹਨੂੰ ਜਵਾਬ ਦੇਣ ਦਾ ਇੱਕੋ ਇੱਕ ਰਾਹ ਵਾ ਕਿ ਆਪਾਂ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਤਾਈਏ।
ਸਰ, ਐਸਸੀ ਵਿੰਗ ਦੀ ਅੱਜ ਇੱਥੇ ਮੀਟਿੰਗ ਹੋਈ ਆ, ਉਹਨਾਂ ਦੀਆਂ ਕੋਈ ਸਮੱਸਿਆਵਾਂ ਹੋਣਗੀਆਂ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਅੱਜ ਭਾਰੂ ਰਹੀਆਂ ਮੀਟਿੰਗ ਦੇ ਵਿੱਚ?
ਨਹੀਂ, ਮੀਟਿੰਗ ਦੇ ਵਿੱਚ ਕੋਈ ਐਡੀ ਕੋਈ ਖਾਸ ਸਮੱਸਿਆ ਨਹੀਂ ਹੈ। ਜਿਹੜੀ ਵੀ ਹੈਗੀ ਸਾਡੀ ਪਰਿਵਾਰਕ ਜੋ ਗੱਲ ਆ, ਅਸੀਂ ਬੈਠ ਕੇ ਉਹਨੂੰ ਨਜਿੱਠਾਂਗੇ। ਜੋ ਵੀ ਕੋਈ ਗੱਲ ਕਿਸੇ ਦੇ ਕੋਈ ਮਨ ਮੁਟਾਵ ਹੈਗੇ ਆ ਛੋਟੇ ਮੋਟੇ, ਉਹਨਾਂ ਨੂੰ ਦੂਰ ਕਰਾਂਗੇ।
ਮੀਟਿੰਗ ਦੇ ਵਿੱਚ ਇਸ ਤਰ੍ਹਾਂ ਚੱਲ ਰਿਹਾ ਸੀ, ਜਦੋਂ ਤੁਸੀਂ ਸੰਬੋਧਨ ਕਰਦੇ ਸੀਗੇ ਵੀ ਕੋਈ ਉਜਾੜੇ ਦੀ ਗੱਲ ਕਰ ਰਹੀ ਸੀ, ਕੋਈ ਇਹ ਵੀ ਇਹ ਹੈਗੀ ਆ ਵੀ ਕਿਸੇ ਭਾਈਚਾਰੇ ਨੂੰ ਉਜਾੜਾ ਮਿਲ ਰਿਹਾ।
ਹਾਂ, ਸ਼ਿਕਲੀਗਰ ਭਾਈਚਾਰੇ ਦੀ ਹੈਗੀ ਸੀ ਸਮੱਸਿਆ ਕਿ ਉਹਨਾਂ ਦੇ ਨਾਲ ਵੀ ਸਾਡੀ ਹੋਈ ਆ ਤਰੀਕਾ। ਕਿਸੇ ਵੀ ਭਾਈਚਾਰੇ ਦਾ ਜਦੋਂ ਸਾਡੀ ਸਰਕਾਰ ਹੈ, ਕਿਸੇ ਵੀ ਭਾਈਚਾਰੇ ਨੂੰ ਉਜਾੜਿਆ ਨਹੀਂ ਜਾਏਗਾ, ਉਹ ਲਈ ਅਸੀਂ ਠੋਕ ਕੇ ਖੜੇ ਹਾਂ।
ਪਿੰਡ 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 ਮੀਟਿੰਗ ਹੋ ਰਹੀ ਆ, ਤੁਹਾਡੀ ਪਾਰਟੀ ਨੂੰ ਜੀਪੀ ਦੇ ਪੱਖ ਦੇ ਵਿੱਚ ਕਿੱਦਾਂ ਤੁਹਾਨੂੰ ਸਹਿਯੋਗ ਤੇ ਉਤਸ਼ਾਹ ਮਿਲ ਰਿਹਾ?
ਬਹੁਤ ਵਧੀਆ, ਕਿਉਂਕਿ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਨੇ, ਓਨੇ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ ਨੇ ਜਾਂ ਪਾਰਟੀ ਨੇ 2 ਸਾਲਾਂ 'ਚ ਕੀਤੇ ਹੋਣ। ਔਰ ਬਾਕੀ ਪਾਰਟੀਆਂ ਨੂੰ ਤਾਂ ਲੋਕ ਵੜਨ ਹੀ ਨਹੀਂ ਦੇ ਰਹੇ। ਤੁਸੀਂ ਦੇਖੋ ਕਿ ਨਾ ਬੀਜੇਪੀ ਦੀ ਤਾਂ ਲੋਕ ਪਿੰਡ-ਪਿੰਡ ਦੇ ਵਿੱਚ ਵਿਰੋਧਤਾ ਕਰ ਰਹੇ ਨੇ, ਉਹਨੂੰ ਤਾਂ ਜਾਣ ਹੀ ਨਹੀਂ ਦੇ ਰਹੇ। ਬਾਕੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ। ਸੋ ਕੱਲ੍ਹ ਤੁਸੀਂ ਦੇਖੋ ਕਿ ਇੱਥੇ ਸੁਖਬੀਰ ਸਿੰਘ ਬਾਦਲ ਨੇ ਆਉਣਾ ਸੀ, ਉਹਨੂੰ ਵੀ ਲੂਜ਼ ਮੋਸ਼ਨ ਲੱਗ ਗਏ। ਸਾਡੀ ਤੇ ਤਾਂ ਗੁਰੂ ਸਾਹਿਬ ਦੀ ਧਰਤੀ ਆ, ਵੱਡੇ ਵੱਡੇ ਲੂਜ਼ ਮੋਸ਼ਨ ਲੱਗ ਜਾਂਦੇ ਆ। ਸੋ ਇਸ ਲਈ ਸਾਡੀ ਜਿਹੜੀ ਇਹ ਚੋਣ ਮੁਹਿੰਮ ਆ, ਇੱਕ ਪਾਸੜ ਹੋ ਕੇ ਚੱਲ ਰਹੀ ਆ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਵੱਡੀ ਵੱਡੀ ਲੀਡ ਦੇ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਸਰ, ਜਾਣ ਲੱਗੇ ਦੱਸ ਦਿਓ ਕਿ ਮਤਲਬ ਵਿਧਾਨ ਸਭਾ ਤੇ ਸੌਰੀ ਆਪਣੇ ਇਹ ਆਗਾਮੀ ਲੋਕ ਸਭਾ ਚੋਣਾਂ ਦੇ ਵਿੱਚ ਕਿੰਨੀਆਂ ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਿੱਤ ਪ੍ਰਾਪਤ?
13-0, 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਲੈ ਕੇ।
ਮੁੱਖ ਏਜੰਡਾ ਸਾਡਾ ਇਹੀ ਹੈ ਕਿ ਜੋ ਦੇਸ਼ ਦੇ ਵਿੱਚ ਲੋਕਤੰਤਰ ਦਾ ਘਾਣ ਹੋ ਰਿਹਾ ਔਰ ਉਸ ਨੂੰ ਬਚਾਉਣ ਦੇ ਲਈ, ਲੋਕਤੰਤਰ ਨੂੰ ਬਚਾਉਣ ਦੇ ਲਈ ਸਾਨੂੰ ਬਹੁਤ ਜ਼ਰੂਰੀ ਹੈ ਕਿ ਜਿੰਨੇ ਵੀ ਅਸੀਂ ਜਿਹੜੇ ਇੱਕ ਦੇਸ਼ ਨੂੰ ਇੱਕ ਧਰਮ ਦਾ ਬਣਾਉਣਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਜੇ ਡਟਣਾ ਤਾਂ ਸਾਰਿਆਂ ਨੂੰ ਇਕਮੁੱਠ ਹੋ ਕੇ ਉਸ ਤਾਕਤ ਨੂੰ ਦਾ ਮੂੰਹ ਤੋੜ ਜਵਾਬ ਦੇਣਾ ਪਊਗਾ। ਤੇ ਦੂਸਰਾ ਸਾਡਾ ਏਜੰਡਾ ਸਿੱਖਿਆ ਤੇ ਸਿਹਤ ਹੈ, ਜਿਹੜਾ ਕਿ ਸਾਡਾ ਸਦਾ ਹੀ ਅਸੀਂ ਹਰੇਕ ਵਾਰ ਹਰੇਕ ਮੰਚ ਦੇ ਉੱਤੇ ਗੱਲ ਵੀ ਕਰਦੇ ਹਾਂ ਤੇ ਸਭ ਤੋਂ ਵੱਧ ਬਜਟ ਵੀ ਅਸੀਂ ਇਹਨਾਂ ਦੋਨਾਂ ਕੰਮਾਂ ਲਈ ਰੱਖਿਆ।
ਜਿਸ ਤਰ੍ਹਾਂ ਸਰ ਤੁਸੀਂ ਗੱਲ ਕੀਤੀ ਆ, ਸਿਹਤ ਦੀ ਗੱਲ ਕੀਤੀ ਆ, ਦੋਰਾਹੇ ਇੱਕ ਹਸਪੀਟਲ ਬਣਾਇਆ ਹੋਇਆ ਪਿਛਲੀ ਸਰਕਾਰ ਵੱਲੋਂ ਤੇ ਅਜੇ ਤੱਕ ਉਹ ਚਾਲੂ ਨਹੀਂ ਹੋਇਆ, ਕੀ ਉਹ ਤੇ ਕੀ
ਪਿਛਲੀ ਸਰਕਾਰ ਵੇਲੇ ਨਹੀਂ ਬਣਾਇਆ, ਪਿਛਲੀ ਸਰਕਾਰ ਵੇਲੇ ਉਹ ਅਧੂਰਾ ਸੀਗਾ, ਉਹਨੂੰ ਫੰਡ ਨਹੀਂ ਸੀ ਜਾਰੀ ਹੋਏ। ਸਾਡੀ ਤੁਸੀਂ ਰਿਕਾਰਡ ਹੈ, ਔਨ ਰਿਕਾਰਡ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨੂੰ ਫੰਡ ਜਾਰੀ ਹੋਏ ਨੇ ਤੇ ਉਹ ਹਸਪੀਟਲ ਪੂਰਾ ਵੀ ਹੋਇਆ ਤੇ ਉਹਦੇ ਲਈ ਜਿਹੜੀਆਂ ਅੱਗੇ ਪੋਸਟਾਂ ਨੇ ਉਹ ਕੱਢੀਆਂ ਗਈਆਂ ਨੇ, ਉਹਨਾਂ ਦੀ ਪੋਸਟਾਂ ਦੀ ਭਰਤੀ ਤੋਂ ਉਪਰੰਤ ਉਹ ਹਸਪੀਟਲ ਵੀ ਚਾਲੂ ਹੋ ਜਾਊਗਾ।
Thank you so much, sir.
Thank you.